ਫਲੱਡ ਨੂੰ ਲੈ ਕੇ ਜ਼ਿਲ੍ਹੇ ਪੱਧਰ ਦੇ ਉੱਤੇ ਜਿਹੜੇ ਆ ਸਾਰੇ ਪ੍ਰਬੰਧ ਕੀਤੇ ਗਏ ਨੇ, ਜਿਹਦੇ ਵਿੱਚ ਜੋ ਪਿਛਲੇ ਸਾਲ ਫਲੱਡ ਆਇਆ ਸੀ ਉਹਦੇ ਅਨੁਸਾਰ ਜੋ ਸਾਨੂੰ ਰਿਕੁਆਇਰਮੈਂਟ ਸੀਗੀਆਂ, ਜਿਹੜੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ, ਉਹ ਦੂਰ ਕੀਤੀਆਂ ਗਈਆਂ। ਕਿਸ਼ਤੀਆਂ ਜਿਹੜੀਆਂ ਹੋਰ ਮੰਗਵਾਈਆਂ ਗਈਆਂ, ਲਾਈਫ ਜੈਕਟਸ, ਰੱਸੇ ਔਰ ਜਿਹੜਾ ਹੈ ਫੋਗਿੰਗ ਦੀਆਂ ਮਸ਼ੀਨਾਂ ਜਿਹੜੀਆਂ ਅਸੀਂ ਰਿਪੇਅਰ ਕਰਾ ਲਈਆਂ, ਤਾਂ ਕਿ ਫੋਗਿੰਗ ਦੀ ਜ਼ਰੂਰਤ ਪੈਂਦੀ ਹੈ ਇਲਾਕੇ 'ਚ ਮੱਛਰਾਂ ਤੋਂ ਬਿਮਾਰੀਆਂ ਫੈਲਣ ਦਾ ਬਰਸਾਤ ਵਿੱਚ, ਫਲੱਡ ਦੇ ਵਿੱਚ ਜਿਹੜਾ ਹੈਗਾ ਉਹ ਬੜਾ ਖਤਰਾ ਰਹਿੰਦਾ ਹੈ। ਇਸ ਤੋਂ ਇਲਾਵਾ ਜਿਹੜਾ ਆ ਸਾਡੇ ਕੋਲ ਜਿਹੜਾ ਜਿੰਨੇ ਵੀ ਪੈਸੇ ਆਏ ਸੀ ਸਰਕਾਰ ਵੱਲੋਂ, ਉਹਦੇ ਨਾਲ ਅਸੀਂ ਜਿਹੜੀਆਂ ਨਹਿਰਾਂ, ਡਰੇਨਾਂ ਦੀ ਸਫਾਈ ਕਰਵਾ ਦਿੱਤੀ ਹੈ ਅਤੇ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਸੀਵਰੇਜ ਦੀ ਸਫਾਈ ਕਰਵਾਈ ਹੈ। ਅਸੀਂ ਇਹਦੇ ਵਿੱਚ ਚਾਹੁੰਦੇ ਹਾਂ ਵੀ ਜਿਹੜੇ ਵੀ ਲੋਕ ਆ ਉਹ ਘੱਟ ਤੋਂ ਘੱਟ ਜਿਹੜਾ ਆ ਉਹ ਪੋਲੀਥੀਨ ਇਸਤੇਮਾਲ ਕਰਨ। ਜ਼ਿਆਦਾਤਰ ਸ਼ਹਿਰਾਂ ਦੇ ਜਿਹੜੇ ਸੀਵਰੇਜ ਦੀ ਪ੍ਰੋਬਲਮ ਜਿਹੜੀ ਆ ਜਾਂ ਬਲੋਕੇਜ ਹੁੰਦੀ ਆ ਜਾਂ ਡਰੇਨੇਜ ਬਲੋਕੇਜ ਹੋ ਜਾਂਦਾ ਹੈ ਬਰਸਾਤ ਦੇ ਵਿੱਚ, ਉਹ ਜੋ ਉਹਨਾਂ ਨੇ ਲਿਫਾਫੇ ਵਰਤੇ ਹੁੰਦੇ ਨੇ ਪੋਲੀਥੀਨ ਦੇ, ਉਹਦੇ ਕਰਕੇ ਹੁੰਦਾ ਆ ਅਤੇ ਉਹਨਾਂ ਨੂੰ ਅਪੀਲ ਕਰਦਾ। ਇਸ ਤੋਂ ਇਲਾਵਾ ਜਿਹੜਾ ਕੋਈ ਖਤਰੇ ਵਾਲੀ ਇਸ ਵਾਰੀ ਜਿਹੜਾ ਜੇ ਕੋਈ ਚਾਂਸ ਨਹੀਂ ਹੈ। ਸਾਰੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਘੱਟ ਆ ਅਤੇ ਅਗਰ ਜੇ ਬਰਸਾਤ ਵੱਧਦੀ ਆ, ਜ਼ਿਆਦਾ ਹੁੰਦੀ ਹੈ, ਤਾਂ ਜ਼ਿਆਦਾਤਰ ਜਿਹੜਾ ਆ ਉਹ ਅਗਸਤ ਦੇ ਅਖੀਰ ਦੇ ਵਿੱਚ ਫਲੱਡ ਆਉਣ ਦੇ ਚਾਂਸ ਬਣਨਗੇ। ਇਸ ਤੋਂ ਇਲਾਵਾ ਸਾਡੇ ਕੋਲ ਚੌਵੀ ਘੰਟੇ ਜਿਹੜਾ ਹੈ ਕੰਟਰੋਲ ਰੂਮ ਬਣਿਆ ਹੋਇਆ। ਕੋਈ ਵੀ ਜਿਹੜਾ ਹੈ ਕੋਈ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ, ਕਿਸੇ ਨੂੰ ਕਿਤੇ ਲੱਗਦਾ ਆ ਵੀ ਹਾਂ ਵੀ ਫਲੱਡਿੰਗ ਦਾ ਕੋਈ ਜਿਹੜਾ ਫਲੈਸ਼ ਫਲੱਡ ਆ ਰਿਹਾ, ਉਹਦੇ ਵਿੱਚ ਇਨਫੋਰਮੇਸ਼ਨ ਦੇ ਸਕਦਾ ਹੈ। ਅਸੀਂ ਉੱਥੋਂ ਫਿਰ ਜਿਹੜਾ ਆ ਸਾਰੇ ਜਿਹੜੇ ਆ ਲੋੜਵੰਦ ਵਿਅਕਤੀ ਜਿਹੜੇ ਆ ਜੋ ਦਰਿਆ ਦੇ ਵਿੱਚ ਰਹਿੰਦੇ ਨੇ ਜਾਂ ਹੋਰ ਜਿਹੜੇ ਹੈਗੇ ਆ ਉਹ ਕੰਮ ਕਾਰ ਇਹਦੇ ਵਿੱਚ ਕਰਦੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈ ਉਹ ਇਨਫੋਰਮੇਸ਼ਨ ਪਹੁੰਚਾ ਕੇ ਪੂਰਾ ਫਲੱਡ ਜਿਹੜਾ ਕੰਟਰੋਲ ਫਲੱਡ ਦੀ ਟੀਮ ਜਿਹੜੀ ਐਕਟੀਵੇਟ ਕਰ ਦਿਆਂਗੇ। ਇਹਦੇ ਵਿੱਚ ਜਿਹੜੇ ਹੈਗੇ ਆ ਉਹ ਸ਼ੈਲਟਰ ਹੋਮ ਨਹੀਂ ਹੁੰਦੇ, ਉਹ ਸ਼ਨਾਖਤ ਕੀਤੀ ਹੁੰਦੀ ਜਿੱਥੇ ਬੰਦੇ ਸ਼ਿਫਟ ਕੀਤੇ ਜਾਣੇ ਆ, ਉਹ ਸਾਰੇ ਸ਼ਿਫਟ ਕੀਤੇ ਗਏ ਨੇ। ਇਹਨਾਂ ਵਾਸਤੇ ਜਿਹੜਾ ਆ ਪਸ਼ੂਆਂ ਦਾ ਚਾਰਾ, ਬਾਕੀ ਹੋਰ ਜਿਹੜੇ ਆ ਜ਼ਰੂਰਤਾਂ ਜਿਹੜੀਆਂ ਆ ਉਹ ਵੀ ਆਈਡੈਂਟੀਫਾਈ ਕੀਤੀਆਂ ਹੋਈਆਂ।